ਨਵ ਵਿਆਹੀ ਜੋੜੀ ਹੈ ਜਿਨ੍ਹਾਂ ਨੇ ਆਪਣੇ ਪਿਆਰ ਦਾ ਸਬੂਤ ਦੇ ਦਿੱਤਾ। ਮੁੰਡੇ ਦਾ ਜਿਹੜਾ ਕਿਸੇ ਐਕਸੀਡੈਂਟ ਦੇ ਵਿੱਚ ਉਹਦੀਆਂ ਲੱਤਾਂ ਦੇ ਉੱਤੇ ਭਾਰ ਨਹੀਂ ਪੈ ਰਿਹਾ, Wheelchair ਦੇ ਉੱਤੇ ਆ, ਪਰ ਫਿਰ ਵੀ ਜਿਹਨੂੰ ਪਿਆਰ ਕਰਦਾ ਸੀ ਉਹਨੇ ਸਾਥ ਨਹੀਂ ਛੱਡਿਆ। ਖੂਬਸੂਰਤ ਤਰੀਕਾ ਵਿਆਹ ਕਰਵਾ ਕੇ ਆਇਆ ਆ। ਮਾੜਾ ਸਮਾਂ ਆਇਆ, ਕਹਿੰਦੇ ਅਕਸਰ ਪਿਆਰ ਤੇ ਤੁਹਾਡੇ ਕਰੀਬੀ ਉਦੋਂ ਜਿਹੜੇ ਆ ਪਰਖੇ ਜਾਂਦੇ ਜਦੋਂ ਤੁਹਾਡੇ ਉੱਤੇ ਮਾੜਾ ਸਮਾਂ ਆਉਂਦਾ ਹੈ। ਸੋ ਵਾਕਈ ਇੱਕ ਖੂਬਸੂਰਤ ਵੀਡੀਓ ਹੈ, Wheelchair ਤੇ ਸਹੀ ਪਰ ਪਿਆਰ ਤਾਂ ਪਿਆਰ ਹੈ ਨਾ। ਬੜੇ ਸਾਦਗੀ ਢੰਗ ਦੇ ਨਾਲ ਇੱਕ ਦੂਸਰੇ ਦੇ ਨਾਲ ਫੇਰੇ ਲਏ ਆ, ਜੈਮਾਲਾ ਹੋਈ ਹੈ ਤੇ ਉਸ ਤੋਂ ਬਾਅਦ ਜਨਮਾਂ ਜਨਮਾਂ ਦੇ ਸਾਥੀ ਬਣ ਗਏ ਨੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਖੂਬਸੂਰਤ ਵੀਡੀਓ ਹੈ। ਅਕਸਰ ਅਸੀਂ ਕਹਿੰਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡਾ ਟ੍ਰੈਂਡ ਹੈ ਕਿ ਲਗਾਤਾਰ ਕੋਈ ਨਾ ਕੋਈ ਸਾਨੂੰ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਜਿਹਦੇ ਨਾਲ ਦਿਮਾਗ ਦੇ ਵਿੱਚ ਬੜੀ ਨੈਗੇਟਿਵਿਟੀ ਆਉਂਦੀ ਹੈ। ਪਰ ਆਹ ਤਸਵੀਰ ਦੇਖ ਕੇ ਤੁਹਾਨੂੰ ਲੱਗਦਾ ਹੋਵੇਗਾ ਵੀ ਜੇ ਪਿਆਰ ਹੋਵੇ ਤੇ ਇਦਾਂ ਦਾ ਹੋਵੇ ਜਿਹਦੇ ਨਾਲ ਇੱਕ ਦੂਸਰੇ ਦਾ ਸਾਥ ਨਿਭੇ ਤੇ ਜਨਮਾਂ ਜਨਮਾਂ ਦੇ ਸਾਥੀ ਹੋ ਨਿਬੜੀਏ। ਅਕਸਰ ਲੋਕ ਜਦੋਂ ਮਾੜਾ ਸਮਾਂ ਆਉਂਦਾ ਨਾ, ਤੁਹਾਨੂੰ ਸਾਡਾ ਛੱਡ ਕੇ ਚਲੇ ਜਾਂਦੇ ਨੇ, ਪਰ ਆਹ ਬਹੁਤ ਸੋਹਣੀ ਵੀਡੀਓ ਆ ਜਿੱਥੇ ਮੁੰਡੇ ਦਾ ਜਿਹੜਾ ਆ ਪਿਛਲੇ ਕਈ ਸਮਿਆਂ ਤੋਂ ਉਹ Wheelchair ਦੇ ਉੱਤੇ ਆ, ਪਰ ਜਿਹਦੇ ਨਾਲ ਪਿਆਰ ਕਰਦਾ ਸੀ ਉਹਨੇ ਜਿਹੜਾ ਆ ਕਦੇ ਨਹੀਂ ਉਹਨੂੰ ਮਹਿਸੂਸ ਹੋਣ ਦਿੱਤਾ ਵੀ ਤੁਸੀਂ Wheelchair ਦੇ ਉੱਤੇ ਹੋ। ਫਿਰ ਵਿਆਹ ਹੋਇਆ, ਲਾਵਾਂ ਹੋਈਆਂ ਤੇ ਜਨਮਾਂ ਜਨਮਾਂ ਦੇ ਸਾਥੀ ਹੋ ਨਿਬੜੇ। ਇਹ ਸੋਸ਼ਲ ਮੀਡੀਆ ਦੀ ਮੈਨੂੰ ਲੱਗਦਾ ਅੱਜ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ ਜਿਹੜੀ ਵੇਖ ਕੇ ਇਸ ਨਵੀਂ ਵਿਆਹੀ ਜੋੜੀ ਨੂੰ ਦਿਲ ਖੁਸ਼ ਹੁੰਦਾ ਹੈ। ਤੁਸੀਂ ਵੀ ਇਸ ਨਵ ਵਿਆਹੀ ਜੋੜੀ ਨੂੰ ਵਧਾਈਆਂ ਦਿਓ ਤਾਂ ਜੋ ਇਹਨਾਂ ਦੇ ਜਿਹੜੀਆਂ ਦੁਆਵਾਂ ਦਿਓ ਤਾਂ ਜੋ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਵਰਤੇ ਰਹਿਣ। ਔਰ ਇਹ ਖੂਬਸੂਰਤ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਵੈਸੇ ਅਕਸਰ ਕਹਿੰਦੇ ਆ ਵੀ ਅੱਜ ਕੱਲ੍ਹ ਦੇ ਜਿਹੜੇ ਪਿਆਰ ਆ ਉਹ ਥੋੜ੍ਹੇ ਕੁ ਸਮੇਂ ਦੇ ਉੱਤੇ ਆ, ਨਾਲੇ ਉਹ ਕਹਿੰਦੇ ਆ ਵੀ ਦਿੱਖ ਵਾਲੇ ਪਿਆਰ ਆ, ਜੇ ਦਿੱਖ ਸੋਹਣੀ ਆ ਤਾਂ ਤੁਹਾਨੂੰ ਕੋਈ ਪਿਆਰ ਕਰਦਾ ਆ, ਤੇ ਜੇ ਖੁਦਾ ਨਾ ਖਾਸਤਾ ਤੁਹਾਡੇ ਨਾਲ ਇਦਾਂ ਦਾ ਕੋਈ ਹਾਦਸਾ ਹੋ ਜਾਵੇ ਕਿ ਤੁਹਾਡੀਆਂ ਲੱਤਾਂ ਰਹਿ ਜਾਣ ਜਾਂ ਤੁਹਾਡੀਆਂ ਬਾਹਾਂ ਰਹਿ ਜਾਣ ਤੇ ਕੋਈ ਪਿਆਰ ਵੀ ਸ਼ਾਇਦ ਤੁਹਾਨੂੰ ਨਹੀਂ ਕਰਦਾ। ਪਰ ਆਹ ਇੱਕ ਤਰੀਕੇ ਦੀ ਮਿਸਾਲ ਹੈ ਜਿੱਥੇ ਇੱਕ ਖੂਬਸੂਰਤ ਜੋੜੀ ਹੈ, ਦੋਹਾਂ ਦਾ ਪਿਆਰ ਪ੍ਰਵਾਨ ਚੜ੍ਹਿਆ ਆ। ਮੁੰਡਾ ਜਿਹੜਾ ਆ ਉਹ ਐਕਸੀਡੈਂਟ ਜਾਂ ਕਿਸੇ ਕਾਰਨ Wheelchair 'ਤੇ ਆ ਜਾਂਦਾ ਆ, ਪਰ ਜਿਹਦੇ ਨਾਲ ਉਹਨੇ ਨਿਭਾਉਣ ਦੇ ਲਈ ਸਾਥ ਲਾਇਆ ਸੀਗਾ ਉਹਨੇ ਤੋੜ ਨਿਭਾਈਆਂ ਨੇ। ਔਰ ਇਹ ਜੋੜੀ ਦੇ ਬਾਰੇ ਤੁਹਾਡਾ ਕੀ ਖਿਆਲ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਔਰ ਇਸ ਜੋੜੀ ਨੂੰ ਦੁਆਵਾਂ ਦਿਓ ਤਾਂ ਜੋ ਇਹਨਾਂ ਜੋੜੀ ਦੇ ਜ਼ਿੰਦਗੀ ਦੇ ਵਿੱਚ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜੀ ਆ ਖੁਸ਼ੀ ਰਵੇ, ਕਿਉਂਕਿ ਇਹ ਖੂਬਸੂਰਤ ਵੀਡੀਓ ਆ ਜਿੱਥੇ ਸੋਸ਼ਲ ਮੀਡੀਆ ਦੀਆਂ ਖਬਰਾਂ ਜਿਹੜੀਆਂ ਨੇ ਉਹ ਬੜੀ ਵਾਰੀ ਨੈਗੇਟਿਵ ਕਰਦੀਆਂ ਸਾਨੂੰ, ਪਰ ਆਹ ਬੜੀ ਸੋਹਣੀ ਵੀਡੀਓ ਜਿੱਥੇ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆਇਆ, ਪਰ ਮਾੜਾ ਸਮਾਂ ਕਹਿੰਦੇ ਉਦੋਂ ਲੰਘ ਜਾਂਦਾ ਜਦੋਂ ਪਰਿਵਾਰ ਦਾ ਸਾਥ ਹੋਵੇ ਜਾਂ ਉਹਦਾ ਸਾਥ ਹੋਵੇ ਜਦੋਂ ਤੁਹਾਡੇ ਨਾਲ ਜਿਹੜਾ ਤੁਹਾਨੂੰ ਚਾਹੁੰਦਾ ਆ। ਨਵ ਵਿਆਹੀ ਜੋੜੀ ਹੈ ਜਿਨ੍ਹਾਂ ਨੇ ਆਪਣੇ ਪਿਆਰ ਦਾ ਸਬੂਤ ਦੇ ਦਿੱਤਾ। ਮੁੰਡੇ ਦਾ ਜਿਹੜਾ ਕਿਸੇ ਐਕਸੀਡੈਂਟ ਦੇ ਵਿੱਚ ਉਹਦੀਆਂ ਲੱਤਾਂ ਦੇ ਉੱਤੇ ਭਾਰ ਨਹੀਂ ਪੈ ਰਿਹਾ, Wheelchair ਦੇ ਉੱਤੇ ਆ, ਪਰ ਫਿਰ ਵੀ ਜਿਹਨੂੰ ਪਿਆਰ ਕਰਦਾ ਸੀ ਉਹਨੇ ਸਾਥ ਨਹੀਂ ਛੱਡਿਆ। ਖੂਬਸੂਰਤ ਤਰੀਕਾ ਵਿਆਹ ਕਰਵਾ ਕੇ ਆਇਆ ਆ। ਮਾੜਾ ਸਮਾਂ ਆਇਆ, ਕਹਿੰਦੇ ਅਕਸਰ ਪਿਆਰ ਤੇ ਤੁਹਾਡੇ ਕਰੀਬੀ ਉਦੋਂ ਜਿਹੜੇ ਆ ਪਰਖੇ ਜਾਂਦੇ ਜਦੋਂ ਤੁਹਾਡੇ ਉੱਤੇ ਮਾੜਾ ਸਮਾਂ ਆਉਂਦਾ ਹੈ। ਸੋ ਵਾਕਈ ਇੱਕ ਖੂਬਸੂਰਤ ਵੀਡੀਓ ਹੈ, Wheelchair ਤੇ ਸਹੀ ਪਰ ਪਿਆਰ ਤਾਂ ਪਿਆਰ ਹੈ ਨਾ।
ਬੜੇ ਸਾਦਗੀ ਢੰਗ ਦੇ ਨਾਲ ਇੱਕ ਦੂਸਰੇ ਦੇ ਨਾਲ ਫੇਰੇ ਲਏ ਆ, ਜੈਮਾਲਾ ਹੋਈ ਹੈ ਤੇ ਉਸ ਤੋਂ ਬਾਅਦ ਜਨਮਾਂ ਜਨਮਾਂ ਦੇ ਸਾਥੀ ਬਣ ਗਏ ਨੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਖੂਬਸੂਰਤ ਵੀਡੀਓ ਹੈ। ਅਕਸਰ ਅਸੀਂ ਕਹਿੰਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡਾ ਟ੍ਰੈਂਡ ਹੈ ਕਿ ਲਗਾਤਾਰ ਕੋਈ ਨਾ ਕੋਈ ਸਾਨੂੰ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਿਹਦੇ ਨਾਲ ਦਿਮਾਗ ਦੇ ਵਿੱਚ ਬੜੀ ਨੈਗੇਟਿਵਿਟੀ ਆਉਂਦੀ ਹੈ। ਪਰ ਆਹ ਤਸਵੀਰ ਦੇਖ ਕੇ ਤੁਹਾਨੂੰ ਲੱਗਦਾ ਹੋਵੇਗਾ ਵੀ ਜੇ ਪਿਆਰ ਹੋਵੇ ਤੇ ਇਦਾਂ ਦਾ ਹੋਵੇ, ਜਿਹਦੇ ਨਾਲ ਇੱਕ ਦੂਸਰੇ ਦਾ ਸਾਥ ਨਿਭੇ ਤੇ ਜਨਮਾਂ ਜਨਮਾਂ ਦੇ ਸਾਥੀ ਹੋ ਨਿਬੜੀਏ। ਅਕਸਰ ਲੋਕ ਜਦੋਂ ਮਾੜਾ ਸਮਾਂ ਆਉਂਦਾ ਹੈ ਨਾ, ਤੁਹਾਨੂੰ ਸਾਡਾ ਛੱਡ ਕੇ ਚਲੇ ਜਾਂਦੇ ਨੇ, ਪਰ ਆਹ ਬਹੁਤ ਸੋਹਣੀ ਵੀਡੀਓ ਆ ਜਿੱਥੇ ਮੁੰਡੇ ਦਾ ਜਿਹੜਾ ਆ ਪਿਛਲੇ ਕਈ ਸਮਿਆਂ ਤੋਂ ਉਹ Wheelchair ਦੇ ਉੱਤੇ ਆ, ਪਰ ਜਿਹਦੇ ਨਾਲ ਪਿਆਰ ਕਰਦਾ ਸੀ ਉਹਨੇ ਜਿਹੜਾ ਆ ਕਦੇ ਨਹੀਂ ਉਹਨੂੰ ਮਹਿਸੂਸ ਹੋਣ ਦਿੱਤਾ ਵੀ ਤੁਸੀਂ Wheelchair ਦੇ ਉੱਤੇ ਹੋ। ਫਿਰ ਵਿਆਹ ਹੋਇਆ, ਲਾਵਾਂ ਹੋਈਆਂ ਤੇ ਜਨਮਾਂ ਜਨਮਾਂ ਦੇ ਸਾਥੀ ਹੋ ਨਿਬੜੇ। ਇਹ ਸੋਸ਼ਲ ਮੀਡੀਆ ਦੀ ਮੈਨੂੰ ਲੱਗਦਾ ਅੱਜ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ, ਜਿਹੜੀ ਵੇਖ ਕੇ ਇਸ ਨਵੀਂ ਵਿਆਹੀ ਜੋੜੀ ਨੂੰ ਦਿਲ ਖੁਸ਼ ਹੁੰਦਾ ਹੈ। ਤੁਸੀਂ ਵੀ ਇਸ ਨਵ ਵਿਆਹੀ ਜੋੜੀ ਨੂੰ ਵਧਾਈਆਂ ਦਿਓ, ਤਾਂ ਜੋ ਇਹਨਾਂ ਦੇ ਜਿਹੜੀਆਂ ਦੁਆਵਾਂ ਦਿਓ, ਤਾਂ ਜੋ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਵਰਤੇ ਰਹਿਣ। ਔਰ ਇਹ ਖੂਬਸੂਰਤ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਵੈਸੇ ਅਕਸਰ ਕਹਿੰਦੇ ਆ ਵੀ ਅੱਜ ਕੱਲ੍ਹ ਦੇ ਜਿਹੜੇ ਪਿਆਰ ਆ ਉਹ ਥੋੜ੍ਹੇ ਕੁ ਸਮੇਂ ਦੇ ਉੱਤੇ ਆ, ਨਾਲੇ ਉਹ ਕਹਿੰਦੇ ਆ ਵੀ ਦਿੱਖ ਵਾਲੇ ਪਿਆਰ ਆ, ਜੇ ਦਿੱਖ ਸੋਹਣੀ ਆ ਤਾਂ ਤੁਹਾਨੂੰ ਕੋਈ ਪਿਆਰ ਕਰਦਾ ਆ, ਤੇ ਜੇ ਖੁਦਾ ਨਾ ਖਾਸਤਾ ਤੁਹਾਡੇ ਨਾਲ ਇਦਾਂ ਦਾ ਕੋਈ ਹਾਦਸਾ ਹੋ ਜਾਵੇ ਕਿ ਤੁਹਾਡੀਆਂ ਲੱਤਾਂ ਰਹਿ ਜਾਣ ਜਾਂ ਤੁਹਾਡੀਆਂ ਬਾਹਾਂ ਰਹਿ ਜਾਣ, ਤੇ ਕੋਈ ਪਿਆਰ ਵੀ ਸ਼ਾਇਦ ਤੁਹਾਨੂੰ ਨਹੀਂ ਕਰਦਾ। ਪਰ ਆਹ ਇੱਕ ਤਰੀਕੇ ਦੀ ਮਿਸਾਲ ਹੈ ਜਿੱਥੇ ਇੱਕ ਖੂਬਸੂਰਤ ਜੋੜੀ ਹੈ, ਦੋਹਾਂ ਦਾ ਪਿਆਰ ਪ੍ਰਵਾਨ ਚੜ੍ਹਿਆ ਆ। ਮੁੰਡਾ ਜਿਹੜਾ ਆ ਉਹ ਐਕਸੀਡੈਂਟ ਜਾਂ ਕਿਸੇ ਕਾਰਨ Wheelchair 'ਤੇ ਆ ਜਾਂਦਾ ਆ, ਪਰ ਜਿਹਦੇ ਨਾਲ ਉਹਨੇ ਨਿਭਾਉਣ ਦੇ ਲਈ ਸਾਥ ਲਾਇਆ ਸੀਗਾ, ਉਹਨੇ ਤੋੜ ਨਿਭਾਈਆਂ ਨੇ। ਔਰ ਇਹ ਜੋੜੀ ਦੇ ਬਾਰੇ ਤੁਹਾਡਾ ਕੀ ਖਿਆਲ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਔਰ ਇਸ ਜੋੜੀ ਨੂੰ ਦੁਆਵਾਂ ਦਿਓ ਤਾਂ ਜੋ ਇਹਨਾਂ ਜੋੜੀ ਦੇ ਜ਼ਿੰਦਗੀ ਦੇ ਵਿੱਚ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜੀ ਆ ਖੁਸ਼ੀ ਰਵੇ, ਕਿਉਂਕਿ ਇਹ ਖੂਬਸੂਰਤ ਵੀਡੀਓ ਆ ਜਿੱਥੇ ਸੋਸ਼ਲ ਮੀਡੀਆ ਦੀਆਂ ਖਬਰਾਂ ਜਿਹੜੀਆਂ ਨੇ ਉਹ ਬੜੀ ਵਾਰੀ ਨੈਗੇਟਿਵ ਕਰਦੀਆਂ ਸਾਨੂੰ, ਪਰ ਆਹ ਬੜੀ ਸੋਹਣੀ ਵੀਡੀਓ ਜਿੱਥੇ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆਇਆ, ਪਰ ਮਾੜਾ ਸਮਾਂ ਕਹਿੰਦੇ ਉਦੋਂ ਲੰਘ ਜਾਂਦਾ ਜਦੋਂ ਪਰਿਵਾਰ ਦਾ ਸਾਥ ਹੋਵੇ ਜਾਂ ਉਹਦਾ ਸਾਥ ਹੋਵੇ ਜਦੋਂ ਤੁਹਾਡੇ ਨਾਲ ਜਿਹੜਾ ਤੁਹਾਨੂੰ ਚਾਹੁੰਦਾ ਆ।